ਓ ਚਾਚਾ ਮੋਦੀ, ਓ ਪੌੜੀ ਫੜ ਕੇ ਰੱਖੀਂ, ਕਿਤੇ ਤਿਲਕ ਜਾਏ, ਮੇਰਾ ਚੂਕਲਾ ਨਾ ਚੜ੍ਹਾ ਦੀਂ। ਓਏ ਲੱਤ ਲਾਈ ਹੋਈ ਐ, ਤੂੰ ਘਬਰਾ ਨਾ ਓਏ, ਡਿੱਗਣ ਨਹੀਂ ਦਿੰਦਾ ਤੈਨੂੰ ਪੁੱਤਰਾ। ਤੂੰ ਮੀਟਰ ਦੇਖ ਭਾਈਓ ਤੇ ਭੈਣੋ।
ਓਏ ਕੀ ਤੁਸੀਂ ਗੰਦ ਪਾਇਆ ਓਏ? ਉਤਰ ਥੱਲੇ ਚੰਨੀ, ਵਾਰੀ ਵਾਰੀ ਸਾਡੀ ਲਾਈਟ ਹਿਲਾਈ ਜਾਨਾ।
ਓਏ ਬਾਈ, ਓ ਅਸੀਂ ਤਾਂ ਚਿੱਪ ਵਾਲਾ ਮੀਟਰ ਚੈੱਕ ਕਰਦੇ ਆ ਮੇਰੇ ਬਾਈ। ਕਹਿੰਦੇ ਇਹ ਤਾਂ ਲਾਈਟ ਗਈ ਤੇ ਵੀ ਚੱਲਦਾ ਰਹਿੰਦਾ ਯਾਰ, ਮੈਂ ਦੇਖਣ ਆਇਆ ਤੀ। ਓਏ ਹੋਰ ਹੁਣ ਇਹ ਤਾਂ ਭਾਈਓ ਤੇ ਭੈਣੋ ਦੁੱਗਣਾ ਤਿੱਗਣਾ ਬਿੱਲ ਲਿਆਉਂਦੇ ਐ, ਇਹ ਤਾਂ ਕੁੰਡਾ ਕਰਾਉਂਦੇ ਐ।
ਓਏ ਚੰਨੀ, ਓਏ ਤੂੰ ਯਾਰ ਮੋਦੀ ਚਾਚੇ ਪਿੱਛੇ ਕਦੋਂ ਲੱਗ ਗਿਆ ਹੈਂ? ਕਿਧਰੇ ਨਹੀਂ ਤੇਰਾ ITI diploma ਕੀਤਾ ਹੋਇਆ ਵੀ ਤੂੰ ਮੀਟਰ ਚੈੱਕ ਕਰੇਂਗਾ। ਉਤਰ ਆ ਥੱਲੇ, ਉਤਰ ਆ।
ਓਏ ਬਾਈ, ਓ ਤੂੰ ਖੜ੍ਹ ਜਾ ਇੱਕ ਮਿੰਟ, ਮੈਨੂੰ ਚੈੱਕ ਕਰ ਲੈਣ ਦੇ ਮੀਟਰ। ਓ ਨਾਲੇ ਤੂੰ ਹਥੌੜਾ ਜਿਹਾ ਨਾ ਚੱਕ, ਹਥੌੜਾ ਨਾ ਮਾਰੀਂ ਕਿਤੇ ਹੋਰ।
ਓਏ ਹਥੌੜਾ ਤਾਂ ਮੈਂ ਆ ਫਿਊਜ਼ ਦੇ ਮਾਰਦਾ ਹੁੰਨਾ, ਇਹਦੇ ਹਥੌੜਾ ਮਾਰ ਕੇ ਮੈਂ ਲਾਈਟ ਠੀਕ ਕਰਦਾ ਹੁੰਨਾ, ਲਾਈਟ ਹਿੱਲ ਜਾਂਦੀ ਆ ਇੱਥੋਂ। ਤੂੰ ਹੀ ਮੋਕ ਜੀ ਮਰੀ ਜਾਨਾ। ਥੱਲੇ ਉਤਰ ਆ, ਇਹਦੇ ਪਿੱਛੇ ਲੱਗ ਕੇ ਮੋਦੀ ਚਾਚੇ ਦੇ, ਕਿਤੇ ਤੂੰ ਕਰੰਟ ਕਰੰਟ ਨਾ ਖਾ ਲਈਂ, ਇਹਦਾ ਕੁਛ ਨਹੀਂ ਜਾਣਾ, ਤੇਰਾ ਬਾਂਦਰ ਲੰਡਾ ਹੋ ਜੂ।